ਯਾਰੀ ਤੋਂ ਗੱਲ ਬਿਨਾਂ ਨਾ ਬੋਲੇ ਜੱਟੀ ਯਾਰੀ ਤੋਂ, ਗੱਲ ਬਿਨਾਂ ਨਾ ਬੋਲੇ ਜੱਟੀ ਯਾਰੀ ਤੋਂ।
ਮੈਂ ਲਾਹੌਰ ਕਾਨਫਰੰਸ ਦੇ ਵਿੱਚ, ਮੈਨੂੰ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਜਿਹੜੀ ਲਾਹੌਰ ਵਿਖੇ ਹੋਈ ਹੈ, ਇਹ ਨਵੰਬਰ 18, 19, 20 ਨੂੰ ਸੀਗੀ, ਉਹਦੇ ਵਿੱਚ ਮੈਨੂੰ ਮੌਕਾ ਮਿਲਿਆ ਜਾਣ ਦਾ। ਬਹੁਤ
ਮੈਨੂੰ ਬਹੁਤ ਮਜ਼ਾ ਆਇਆ। ਸਾਰੇ ਲੇਡੀਜ਼ ਨੂੰ ਦੇਖ ਕੇ ਮੈਨੂੰ ਇਹ ਖੁਸ਼ੀ ਹੋਈ ਕਿ ਬਹੁਤ ਜ਼ਿੰਦਾ ਦਿਲ ਲੇਡੀਜ਼ ਨੇ।
ਤੈਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਮੈਂ ਨਾ ਸਕਦੀ ਭੁੱਲ ਅੜਿਆ, ਪਰ ਮੈਂ ਨਾ ਸਕਦੀ ਭੁੱਲ ਅੜਿਆ।
Gurdish Kaur Grewal, Calgary Women Cultural Association ਦੀ ਵਾਈਸ ਪ੍ਰੈਜ਼ੀਡੈਂਟ। ਅਸੀਂ ਅੱਜ ਜਾ ਰਹੇ ਹਾਂ ਜੀ ਕੈਲਗਰੀ ਸ਼ਹਿਰ ਦੇ ਜੈਂਸਰ ਸੈਂਟਰ ਵਿੱਚ, ਜਿੱਥੇ ਅੱਜ ਹੋ ਰਹੀ ਆ ਇਸ ਸਭਾ ਦੀਆਂ ਭੈਣਾਂ ਦੀ ਮਾਸਕ ਇਕੱਤਰਤਾ। ਉੱਥੇ ਭੈਣਾਂ ਪੰਜਾਬੀ ਵਿਰਸੇ ਸੱਭਿਆਚਾਰ ਦੇ ਦੇਖਦੇ ਹਾਂ ਕਿਹੜੇ ਰੰਗ ਬਖੇਰਦੀਆਂ, ਤੇ ਜਾ ਕੇ ਹੁੰਨੇ ਆਪਾਂ ਵੀ ਸ਼ਾਮਲ ਤੇ ਤੁਹਾਨੂੰ ਵੀ ਦਿਖਾਉਂਦੇ ਆ ਉਸ ਸਮਾਗਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹਿਣਾ ਸ਼ਿਵਾਲਿਕ ਟੀਵੀ ਦੇ ਨਾਲ ਤੇ ਅਖੀਰ ਤੱਕ ਵੀਡੀਓ ਦਾ ਆਨੰਦ ਮਾਣਨਾ। ਧੰਨਵਾਦ।
ਗੁਰਚਰਨ ਕੌਰ ਥਿੰਦ ਨੂੰ। ਇਹ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੀ ਫੇਰੀ ਤੋਂ ਆਏ ਨੇ ਤੇ ਆਪਣੀ ਯਾਦਾਂ ਦੀ ਪਟਾਰੀ ਦੇ ਵਿੱਚ ਸਾਨੂੰ ਕੀ ਕੁਝ ਦੱਸਦੇ ਨੇ, ਤੇ ਹੁਣ ਇਹ ਆਪਣੀਆਂ ਯਾਦਾਂ ਦੱਸਣਗੇ ਇੱਥੋਂ ਦੀਆਂ, ਪਾਕਿਸਤਾਨ ਦੀਆਂ ਤੇ ਆਪਣੇ ਪੰਜਾਬ ਦੀਆਂ।
ਓਕੇ ਜੀ, thank you very much. ਮੈਨੂੰ ਥੋੜ੍ਹਾ ਜਿਹਾ ਪਾਣੀ ਚਾਹੀਦਾ ਹੋਊਗਾ। ਸਤਿ ਸ਼੍ਰੀ ਅਕਾਲ। ਸੱਚੀ ਮੁੱਚੀ ਆਪਾਂ ਜਦੋਂ ਕੁਛ ਚਿਰ ਲਈ ਬਾਹਰ ਚਲੇ ਜਾਂਦੇ ਹਾਂ ਤੇ ਬਹੁਤ ਕੁਛ ਨਵਾਂ ਕਰਦੇ ਹਾਂ, ਵੇਖਦੇ ਹਾਂ, ਪਰ ਹਮੇਸ਼ਾ ਸਾਡਾ ਧਿਆਨ ਜਿਹੜਾ ਹੁੰਦਾ ਨਾ, ਉਹ ਪਿੱਛੇ ਵੱਲ ਹੀ ਰਹਿੰਦਾ ਹੈ। ਆਪਾਂ ਪਿੱਛੇ ਨੂੰ ਮਿਸ ਵੀ ਕਰਦੇ ਹਾਂ। ਸੋ ਇਹਨਾਂ 2.5 ਮਹੀਨਿਆਂ ਦੇ ਵਿੱਚ ਬਹੁਤ ਕੁਝ ਮੇਰੇ ਨਾਲ ਨਵਾਂ ਵਾਪਰਿਆ ਤੇ ਬਹੁਤ ਕੁਝ ਮੈਂ ਇੱਥੋਂ ਦਾ ਮਿਸ ਕੀਤਾ। ਇੱਥੋਂ ਦੀਆਂ ਮੀਟਿੰਗਸ ਜਿਹੜੀਆਂ ਹੁੰਦੀਆਂ ਸੀ, thank you, ਇੱਥੋਂ ਦੀਆਂ ਜਿਹੜੀਆਂ ਮੀਟਿੰਗਸ ਹੁੰਦੀਆਂ ਸੀਗੀਆਂ, ਉਹਨਾਂ ਮੀਟਿੰਗਸ ਦੀ ਰਿਪੋਰਟ ਦੇਖਦੀ ਹੁੰਦੀ ਸਾਂ। ਤੇ ਇੱਕ ਵਾਰੀ ਜਿਹੜੀ ਮੇਰਾ ਖਿਆਲ ਦਸੰਬਰ ਦੇ ਮਹੀਨੇ ਦੇ ਵਿੱਚ ਤੁਸੀਂ ਕਿਹਾ ਸੀ ਕਿ ਅਸੀਂ ਘਰ ਦਾ ਬਣਿਆ ਹੋਇਆ ਭੋਜਨ ਖਾਇਆ ਕਰਨਾ, ਇਹ ਵੀ ਮੇਰੇ ਲਈ ਇੱਕ ਬੜੀ ਨਵੀਂ ਚੀਜ਼ ਸੀ ਜਿਹੜੀ ਤੁਸੀਂ ਕੀਤੀ ਐਂਡ ਆਪਾਂ ਉਹਦੇ ਤੇ ਪਹਿਰਾ ਦੇਣ ਦਾ ਯਤਨ ਕਰਾਂਗੇ। ਖੈਰ, ਮੇਰੀ ਆਪਣੀ ਫੇਰੀ ਦੀ ਗੱਲ ਕਰਾਂ ਤਾਂ ਬਹੁਤ ਵਧੀਆ ਐਕਸਪੀਰੀਅੰਸ ਵੀ ਹੋਏ ਤੇ ਬਹੁਤ ਮਾੜਾ ਵੀ ਹੋਇਆ। ਵਧੀਆ ਐਕਸਪੀਰੀਅੰਸ ਇਹ ਹੋਇਆ ਕਿ ਅਸੀਂ 15 ਨਵੰਬਰ ਨੂੰ ਪਹੁੰਚੇ ਹਾਂ ਤੇ 16 ਨਵੰਬਰ ਨੂੰ ਮੈਂ ਸੋਚਿਆ ਵੀ ਅਸੀਂ ਥੋੜ੍ਹਾ ਘੁਮਾਰ ਮੰਡੀ ਭੱਜ ਕੇ ਜਾ ਆਈਏ, ਥੋੜ੍ਹੇ ਗਿਫਟ ਗੁਫਟ ਲੈਣੇ ਸੀ, ਕਿਉਂਕਿ 17 ਨੂੰ ਮੈਂ ਪਾਕਿਸਤਾਨ ਜਾਣਾ ਸੀ। ਤੇ 17 ਤਰੀਕ ਨੂੰ ਅਸੀਂ ਸਵੇਰੇ ਲੁਧਿਆਣੇ ਤੋਂ ਚੱਲੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਸਾਰੇ ਬਾਰਡਰ ਪਾਰ ਕਰਕੇ 1 ਵਜੇ ਅਸੀਂ ਹੋਟਲ ਦੇ ਵਿੱਚ ਪਹੁੰਚ ਗਏ। ਲੁਧਿਆਣੇ ਅਸੀਂ ਪਾਕਿਸਤਾਨ ਜਾਣਾ ਜਿਹੜਾ ਮੇਰੇ ਲਈ ਬਹੁਤ ਵੱਖਰਾ ਅਨੁਭਵ ਨਹੀਂ ਸੀ, ਕਿਉਂਕਿ ਮੈਂ ਦੂਜੀ ਵਾਰੀ ਜਾ ਰਹੀ ਸੀ। ਮੈਨੂੰ ਚੇਤਾ ਭੁੱਲ ਗਿਆ ਕਿਤਾਬ ਨਹੀਂ ਲਈ ਫਲੈਕਸ ਟੰਗਿਆ। ਤਾਂ ਉੱਥੇ ਸਾਨੂੰ ਜਦੋਂ ਅਸੀਂ ਬਾਰਡਰ ਪਾਰ ਕਰਨਾ ਸੀ ਵਾਘੇ ਦਾ ਆਪਣਾ, ਤਾਂ ਪਾਰ ਕਰਕੇ ਅਸੀਂ ਉੱਧਰ ਚਲੇ ਗਏ, ਨੋ ਮੈਨਸ ਲੈਂਡ ਪਾਰ ਕਰਕੇ। ਤਾਂ ਵਾਘੇ ਦਾ ਬਾਰਡਰ ਪਾਰ ਕਰਨਾ ਸੀ ਤਾਂ ਤੁਸੀਂ ਹੈਰਾਨ ਹੋਵੋਗੇ, ਉੱਥੇ ਜਮਘਟਾ ਲੱਗਾ ਹੋਇਆ ਸੀਗਾ ਫਿਲਮੀ ਇੰਡਸਟਰੀ ਵਾਲਿਆਂ ਦਾ, ਇੱਧਰੋਂ ਜਾਣ ਵਾਲੇ ਜਿੰਨੇ ਸਾਹਿਤਕਾਰ ਸੀਗੇ, ਕੋਈ ਗਾਇਕ, ਕੋਈ ਕੁਛ। ਇਹ ਤਾਂ ਅਹਿਮਦ ਰਜ਼ਾ ਜਿਹੜੇ ਸਾਰੀ ਕਾਨਫਰੰਸ ਨੂੰ ਪੂਰਾ ਕਰ ਰਹੇ ਸੀਗੇ, ਉਹਨਾਂ ਦੇ ਨਾਲ ਨਾਸਰ ਢਿੱਲੋਂ ਸੀ, ਉਹਨਾਂ ਦੇ ਨਾਲ ਅੰਜਮ ਗਿੱਲ ਸੀਗੇ। ਤੇ ਉਹ ਸਾਡੇ ਕੋਲ ਨਾ ਹੋਟਲ ਦੇ ਵਿੱਚ ਥੱਕਿਆ ਹੋਇਆ ਮੇਰਾ ਖਿਆਲ 4 ਵਜੇ ਪਹੁੰਚਿਆ, ਸਾਡੇ ਕਮਰੇ 'ਚ ਆਇਆ। ਤੇ ਥਿੰਦ ਸਾਹਿਬ ਕਹਿੰਦੇ ਵੀ ਰਜ਼ਾ, ਤੂੰ ਬੜਾ ਥੱਕਿਆ ਲੱਗਦਾ, ਚੱਲ ਮੈਂ ਤੈਨੂੰ ਚਾਹ ਬਣਾ ਕੇ ਪਿਲਾਉਂਦਾ। ਹੁੰਦਾ ਥੋੜ੍ਹਾ ਬਹੁਤਾ ਇੰਤਜ਼ਾਮ ਹੈ ਨਾ। ਤਾਂ ਮੈਂ ਕਿਹਾ ਵੀ ਗੱਲ ਸੁਣ, ਭੁੱਖ ਲੱਗੀ ਹੈ? ਕਹਿੰਦਾ ਹਾਂ। ਮੈਂ ਕਿਹਾ ਆ ਫੜ, ਰੋਟੀਆਂ ਖਾ ਹੈ ਨਾ। ਮੈਂ ਉਹਨੂੰ ਇੱਕ ਪੈਕ ਦੇ ਦਿੱਤਾ। ਤੁਸੀਂ ਸੱਚ ਜਾਣੋ, ਜਦੋਂ ਉਹਨੇ ਰੋਟੀ ਖਾਧੀ ਨਾ, ਤੇ ਜਿਹੜੀ ਉਹਦੇ ਚਿਹਰੇ ਤੇ ਇੱਕ ਚਮਕ ਸੀ, ਤੇ ਕਹਿੰਦਾ ਹਾਏ ਭੈਣਾ, ਕਹਿੰਦਾ ਮੈਂ ਚੜ੍ਹਦੇ ਪੰਜਾਬ ਦੀ ਰੋਟੀ ਲਹਿੰਦੇ ਪੰਜਾਬ 'ਚ ਖਾ ਰਿਹਾ।
ਉਹ ਅਨੁਭਵ ਦੇਖੋ ਕਿੱਦਾਂ ਦਾ।
ਉਹ ਮਤਲਬ ਉਹ ਜਿਹੜੇ ਉਹਦੇ ਚਿਹਰੇ ਦੇ ਉੱਪਰ ਸੀ ਨਾ ਹਾਵ ਭਾਵ, ਉਹ ਮੈਨੂੰ ਹੁਣ ਵੀ ਚੇਤੇ ਆਉਂਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਇੱਕ ਦੂਜੇ ਨੂੰ ਸਾਨੂੰ ਜੋੜਦੀਆਂ ਨੇ। ਤੇ ਉਹ ਗੱਲ ਤਾਂ ਸਿੰਪਲ ਜਿਹੀ ਰੋਟੀ ਦੀ ਸੀ, ਬਟ ਉਹ ਕਹਿੰਦਾ ਜਿਹੜਾ ਮੈਨੂੰ ਇਹਦੇ 'ਚ ਸਵਾਦ ਆ ਰਿਹਾ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਉਹ ਕਹਿੰਦਾ ਮੈਂ ਸਾਰੇ ਕਮਰਿਆਂ ਦੇ ਵਿੱਚ ਫਿਰਦਾ ਆ ਰਿਹਾ, ਕਿਸੇ ਨੂੰ ਕੋਈ ਸ਼ਿਕਾਇਤ ਹੈ, ਕਿਸੇ ਨੂੰ ਕੋਈ ਸ਼ਿਕਾਇਤ ਹੈ, ਮੈਨੂੰ ਕਿਸੇ ਨੇ ਪਾਣੀ ਨਹੀਂ ਪੁੱਛਿਆ। ਤੇ ਕਹਿੰਦਾ ਭੈਣਾ, ਤੇਰੇ ਕਮਰੇ 'ਚ ਆਇਆ ਤੇ ਮੇਰੀ ਸੇਵਾ ਹੋ ਰਹੀ ਹੈ। ਮੈਂ ਕਿਹਾ ਫਿਰ ਤੂੰ ਭਾਈ ਸਾਡਾ ਇੱਥੋਂ ਦਾ ਸਾਰਾ ਦਾਰੋਮਦਾਰ ਤੇਰੇ ਤੇ ਹੈ। ਸੋ ਇਹ ਇੱਕ ਮੇਰਾ ਪਹਿਲਾ ਅਨੁਭਵ ਸੀਗਾ ਤੇ ਖੁਸ਼ੀ ਹੋਈ। ਤਾਂ ਅਸੀਂ ਕੋਲੋਂ ਦੀ ਲੰਘੇ ਤਾਂ ਬੜੇ ਵੱਡੇ ਸਾਰੇ ਬੈਨਰ ਲੱਗਾ ਹੋਇਆ ਸੀ, ਤਾਂ ਉਸ ਬੈਨਰ ਦੇ ਵਿੱਚ ਸਾਰਿਆਂ ਦੇ ਫੋਟੋ ਲੱਗੀਆਂ ਸੀ। ਫਿਰ ਸਾਹਿਬ ਕਹਿੰਦਾ ਤੇਰੀ ਵੀ ਲੱਗੀ ਹੋਈ ਹੈ। ਅੱਛਾ, ਮੈਂ ਕਿਹਾ ਵੀ ਮੈਂ ਵੇਖਿਆ ਤਾਂ ਨੂੰ, ਤਾਂ ਫਿਰ ਆਈਡੀਆ ਹੋ ਗਿਆ ਕਿ ਜਿਨ੍ਹਾਂ ਨੇ ਇੱਥੇ ਕਿਸੇ ਨਾ ਕਿਸੇ ਪੈਨਲ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ, ਉਹਨਾਂ ਦੀ ਉਹਨਾਂ ਨੇ ਫੋਟੋ ਲਗਾਈ ਹੋਈ ਸੀ। ਸੋ ਇਹ ਇੱਕ ਬੜਾ ਅੱਛਾ ਅਨੁਭਵ ਲੱਗਾ। ਅੰਦਰ ਗਏ ਤਾਂ ਹਰ ਜਿਹੜਾ ਪੈਨਲ ਸੀਗਾ, ਉਹਦੀ ਉਸ ਗਰੁੱਪ ਦੀ ਵੱਖ-ਵੱਖ ਫੋਟੋ ਲੱਗੀ ਹੋਈ ਸੀ। ਆਓ ਪੰਜਾਬ ਤੇ ਪੰਜਾਬੀ ਦੀ ਗੱਲ ਕਰੀਏ, ਬਹੁਤ ਜ਼ਿਆਦਾ ਸੀ। ਹੁਣ ਇੱਥੇ ਮੈਂ ਇਹ ਕਿਉਂ ਗੱਲ ਕਰ ਰਹੀ? ਕਿਉਂਕਿ ਉਸ ਲਹਿੰਦਾ ਤੇ ਚੜ੍ਹਦੇ ਪੰਜਾਬ ਦੇ ਵਿੱਚ ਪੰਜਾਬੀ ਵੀ ਬੋਲਣ ਵਾਲੇ ਬਹੁਤ ਨੇ। ਪੰਜਾਬੀ ਪੰਜਾਬ ਅਲੱਗ-ਅਲੱਗ ਹੋ ਗਿਆ, ਬਟ ਪੰਜਾਬੀ ਤੇ ਪੰਜਾਬੀਅਤ ਅਲੱਗ ਨਹੀਂ, ਠੀਕ ਹੈ? ਉਹ ਦੋਨੋਂ ਚੀਜ਼ਾਂ ਹਜੇ ਵੀ ਇਕੱਠੀਆਂ ਨੇ। ਉੱਥੇ ਵੀ ਲੋਕ ਪੰਜਾਬੀ ਦੀ ਗੱਲ ਕਰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ। ਰੀਜ਼ਨ ਕੀ ਹੈ ਕਿ ਕਿਉਂ ਵੱਧ ਚੜ੍ਹ ਕੇ ਪੰਜਾਬੀ ਦੀ ਗੱਲ ਹੁੰਦੀ ਹੈ? ਕਾਨਫਰੰਸਾਂ ਤੇ ਆਪਣੇ ਵਾਲੇ ਪਾਸੇ ਵੀ ਹੁੰਦੀਆਂ। ਉਹਦਾ ਰੀਜ਼ਨ ਇਹ ਹੈ ਕਿ ਉੱਥੇ ਪੰਜਾਬੀ ਸਾਰਾ ਪੰਜਾਬ ਬੋਲਦਾ ਹੈ। ਲਗਭਗ ਮੇਰੇ ਖਿਆਲ ਜਿੰਨੀ ਆਪਣੀ ਪਾਪੂਲੇਸ਼ਨ ਹੈ ਪੰਜਾਬ ਦੀ, ਉਹਦੇ ਨਾਲੋਂ ਕਈ ਗੁਣਾ ਵੱਧ ਉਹਨਾਂ ਦੀ ਪਾਪੂਲੇਸ਼ਨ ਹੈ। ਕਰੀਬ ਮੇਰਾ ਖਿਆਲ 13-14 ਲੱਖ ਜਿਹੜੇ ਨੇ, ਮੈਂ ਐਗਜ਼ੈਕਟ ਗਿਣਤੀ ਨਹੀਂ ਕਹਿ ਸਕਦੀ, ਉੱਥੇ ਲੋਕੀ ਪੰਜਾਬੀ ਬੋਲਦੇ ਨੇ। ਪਰ ਪੰਜਾਬੀ ਲਿਖਦਾ ਕੋਈ ਨਹੀਂ। ਪੰਜਾਬੀ ਨਾ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ ਤੇ ਨਾ ਪੰਜਾਬੀ ਲੋਕੀ ਲਿਖਣਾ ਜਾਣਦੇ ਨੇ।
ਇਸ ਕਰਕੇ ਉਹ ਪੰਜਾਬੀ ਬੋਲਣ ਦੇ ਨਾਲ ਨਾਲ ਪੰਜਾਬੀ ਲਿਖਣ ਤੇ ਪੰਜਾਬੀ ਪੜ੍ਹਾਉਣ ਲਈ ਤਗੜੀ ਜਦੋਜਹਿਦ ਕਰ ਰਹੇ ਨੇ ਕਿ ਤਾਂ ਜੋ ਇਹ ਆਪਣੀ ਲਿਪੀ ਗੁਰਮੁਖੀ ਹੈ, ਉੱਥੇ ਜਿਹੜੀ ਲਿਪੀ ਹੈ ਉਹਨਾਂ ਦੀ ਸ਼ਾਹਮੁਖੀ ਲਿਪੀ ਦੇ ਵਿੱਚ ਉਹ ਕਰਦੇ ਨੇ ਤੇ ਬਹੁਤ ਯਤਨ ਹੋ ਰਹੇ ਨੇ ਕਿ ਕਿਤਾਬਾਂ ਇੱਧਰਲੀਆਂ ਉੱਧਰ ਟਰਾਂਸਲੇਟ ਹੋਣ। ਸੋ ਉਹਦੇ ਵਿੱਚ ਉਹ ਕਿਤਾਬਾਂ ਵੀ ਕਾਫੀ ਸਾਰੀਆਂ ਜਿਹੜੀਆਂ ਸੀਗੀਆਂ, ਉਹ ਉਹਨਾਂ ਦੀ ਇਨੋਗ੍ਰੇਸ਼ਨ ਹੋਈ, ਉਹਨਾਂ ਨੂੰ।
ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਅੱਜ ਦੀ ਵੀ ਸਭਾ ਤੇ ਅਸੀਂ ਮਾਂ ਬੋਲੀ ਆਪਣੀ ਪੰਜਾਬੀ ਨਾਲੋਂ ਨਹੀਂ ਟੁੱਟਣਾ ਤੇ ਅਸੀਂ ਆਪਣੇ ਗਾਂਹ ਅੱਗੇ ਪੋਤੇ ਪੋਤੀਆਂ ਨੂੰ ਇਸ ਦੇ ਨਾਲ ਜੋੜੀਏ ਜਿੰਨਾ ਕੁ ਵੀ ਜੋੜ ਸਕਦੇ। ਤੇ ਇਹ ਮਾਂ ਬੋਲੀ ਜਿਹੜੀ ਹੈ ਵੀ ਮਾਵਾਂ ਤਾਂ ਆਪਣੀਆਂ ਹਰ ਇੱਕ ਦੀਆਂ ਤਿੰਨ ਕਹਿ ਜਾਂਦੀਆਂ ਨੇ। ਇੱਕ ਮਾਂ ਧਰਤੀ, ਜਿਹੜੀ ਮਾਂ ਜਿਹੜੀ ਸਾਨੂੰ ਖਾਣ ਨੂੰ ਤੇ ਪਹਿਨਣ ਨੂੰ ਦਿੰਦੇ ਆ, ਜਿਸ ਦੇ ਨਾਲ ਅਸੀਂ ਜਿਉਂਦੇ ਹਾਂ। ਦੂਜੀ ਮਾਂ ਸਾਡੀ ਸਾਨੂੰ ਜਨਮਦਾਤੀ ਸਾਡੀ, ਜਿਹਨੇ ਸਾਨੂੰ ਸੰਸਾਰ ਦਿਖਾਇਆ। ਤੀਜੀ ਮਾਂ ਮਾਂ ਬੋਲੀ, ਜਿਸ ਨੇ ਸਾਨੂੰ ਸਮਾਜ ਦੇ ਨਾਲ ਜੋੜਿਆ। ਤੇ ਜਦੋਂ ਅਸੀਂ ਆਪਣੀ ਮਾਂ ਤੋਂ, ਮਾਂ ਬੋਲੀ ਤੋਂ ਟੁੱਟ ਜਾਂਦੇ ਹਾਂ ਤਾਂ ਕਹਿੰਦੇ ਵੀ ਮਾਂ ਬੋਲੀ ਤੋਂ ਨੂੰ ਭੁੱਲ ਜਾਵਾਂਗੇ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਆਇਆਂ ਨੂੰ ਫਰਵਰੀ ਮਹੀਨੇ ਦੀ ਮੀਟਿੰਗ ਦੇ ਵਿੱਚ। ਤੇ ਹੁਣ ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ੋ, ਅੱਜ ਆਪਣੀ ਗਿਣਤੀ ਤਾਂ ਥੋੜ੍ਹੀ ਆ, ਬਹੁਤਾ ਰੌਲਾ ਨਾ ਪਾਈਏ ਆਪਾਂ। ਤੇ ਦੂਜੀ ਗੱਲ ਆ ਕਿ ਸਭ ਤੋਂ ਪਹਿਲਾਂ ਆਪਾਂ ਥਿੰਦ ਮੈਡਮ, ਜਿਹੜੇ ਸਾਡੀ ਸਭਾ ਦੇ ਕੋਆਰਡੀਨੇਟਰ ਆ, ਬੜੇ ਐਕਟਿਵ ਮੈਂਬਰ ਆ ਤੇ ਸਾਡੀ ਸਭਾ ਇਹਨਾਂ ਦੇ ਸਿਰ ਤੇ ਚੱਲਦੀ ਆ। ਤੇ ਇਹ ਆਪਣੇ ਪੰਜਾਬ, ਭਾਰਤ ਦੀ ਫੇਰੀ ਤੋਂ ਆਏ ਆ, ਪੰਜਾਬ ਦੀ ਫੇਰੀ ਤੋਂ, ਲਹਿੰਦੇ ਪੰਜਾਬ ਤੋਂ, ਪਾਕਿਸਤਾਨ ਤੋਂ। ਇਹਨਾਂ ਨੇ ਸਾਰਾ ਆਪਣਾ ਜਿਹੜਾ ਸੀ ਅਨੁਭਵ ਉੱਥੇ ਦਾ ਸਾਰਾ ਸ਼ੇਅਰ ਕੀਤਾ। ਸੋ ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਆ। ਸਾਨੂੰ ਬੜਾ ਮਾਣ ਮਹਿਸੂਸ ਹੋਇਆ ਜਦੋਂ ਅਸੀਂ ਉਸ ਪੈਨਲ ਦੇ ਵਿੱਚ ਆਪਣੀ ਭੈਣ ਨੂੰ ਬੈਠੀ ਨੂੰ ਦੇਖਿਆ ਕਿ ਸਾਡੀ ਆਪਣੀ ਭੈਣ ਉਸ ਪੈਨਲ ਦੇ ਵਿੱਚ ਬੈਠੀ ਆ। So we are proud of you, Thind madam, God bless you. ਤੇ ਬਾਕੀ ਜਿਸ ਤਰ੍ਹਾਂ ਗੁਰਨਾਮ ਕੌਰ ਭੈਣ ਜੀ ਨੇ ਦੱਸ ਦਿੱਤਾ ਇਸ ਮਹੀਨੇ 'ਚ ਜਿਹੜੇ ਦਿਨ ਆਏ ਆ, ਸੋ ਮੇਰੇ ਕੋਲ ਤਾਂ ਸਾਰੇ ਮਹੀਨਿਆਂ ਤੇ ਕੁਛ ਨਾ ਕੁਛ ਹੈਗਾ, ਸਾਰੇ ਤਿਉਹਾਰਾਂ ਤੇ। ਤੇ ਜੇ ਤੁਸੀਂ ਕਹੋ ਤਾਂ ਵੈਲੈਂਟਾਈਨ ਡੇ ਤੇ ਪਹਿਲਾਂ ਛੋਟੀ ਜਿਹੀ ਰਚਨਾ ਸ਼ੇਅਰ ਕਰ ਦਿੰਦੀ ਹਾਂ, ਜੇ ਟਾਈਮ ਹੋਇਆ ਤਾਂ ਫਿਰ ਪਰਿਵਾਰ ਦੇ ਕਰ ਦਊਂਗੀ। ਪਹਿਲਾਂ ਤੁਸੀਂ ਸਾਰੀਆਂ ਭੈਣਾਂ ਨੂੰ ਆਪਾਂ ਟਾਈਮ ਦੇ ਲਈਏ। ਵੈਲੈਂਟਾਈਨ ਡੇ ਨੂੰ ਆਪਾਂ ਪ੍ਰੇਮ ਦਿਵਸ ਕਹਿ ਸਕਦੇ ਹਾਂ, ਹੈ ਨਾ, ਪੰਜਾਬੀ ਦੇ ਵਿੱਚ। ਉਹ ਮੈਂ ਕਿਹਾ ਵੈਲੈਂਟਾਈਨ ਡੇ ਤੇ ਅਸੀਂ ਕੱਲ੍ਹ ਸੀ ਵੈਲੈਂਟਾਈਨ ਡੇ, ਪਰਸੋਂ, ਹਾਂਜੀ, ਪਰਸੋਂ ਇਹਨਾਂ ਸਾਰਿਆਂ ਨੇ ਇੱਕ ਦੂਜੇ ਨੂੰ ਕਿਹਾ ਵੈਲੈਂਟਾਈਨ ਡੇ ਫੈਮਿਲੀ 'ਚ। ਤੇ ਮੇਰਾ ਪੋਤਾ ਕਹਿੰਦਾ, ਦਾਦੀ ਜੀ, ਵੈਲੈਂਟਾਈਨ ਨਹੀਂ ਹੁੰਦਾ, ਵੈਲੈਂਟਾਈਨਸ ਹੁੰਦਾ। ਸਾਡਾ ਤਾਂ ਹਰ ਮਹੀਨੇ ਆ ਵੈਲੈਂਟਾਈਨ ਡੇ ਆ, ਜਿਹੜਾ ਆਪਾਂ ਹਰ ਮਹੀਨੇ ਇੱਕ ਦੂਸਰੇ ਨੂੰ ਮਿਲਦੇ ਆ, ਸਾਡਾ ਵੈਲੈਂਟਾਈਨ ਹੀ ਆ, ਇਹ ਸਾਡਾ ਪ੍ਰੇਮ ਦਿਵਸ ਆ। ਇਹਨੂੰ ਆਪਾਂ ਇੱਕ ਸਿਰਫ ਮੁੰਡੇ ਕੁੜੀ ਨਾਲ ਨਾ ਜੋੜੀਏ। ਸੋ ਮੈਂ ਆਪਣੇ ਨਜ਼ਰੀਏ ਤੋਂ ਇੱਕ ਕਵਿਤਾ ਲਿਖੀ ਸੀ ਇਹ ਤੇ। ਇਹ ਇੱਕ ਦਿਨ ਨਹੀਂ ਇਜ਼ਹਾਰਾਂ ਦਾ, ਇਹ ਇੱਕ ਦਿਨ ਨਹੀਂ ਇਜ਼ਹਾਰਾਂ ਦਾ, ਹਰ ਦਿਨ ਹੈ ਸੁੱਚੇ ਪਿਆਰਾਂ ਦਾ।
ਇਹ ਇੱਕ ਦਿਨ ਨਹੀਂ ਇਜ਼ਹਾਰਾਂ ਦਾ, ਹਰ ਦਿਨ ਹੈ ਸੁੱਚੇ ਪਿਆਰਾਂ ਦਾ। ਨਾ ਇਹ ਮੁਹਤਾਜ ਗੁਲਾਬਾਂ ਦਾ, ਨਾ ਇਹ ਮੁਹਤਾਜ ਗੁਲਾਬਾਂ ਦਾ, ਨਾ ਇਹ ਮੁਹਤਾਜ ਸ਼ਬਾਬਾਂ ਦਾ, ਇਹ ਤਾਂ
ਰਾਂਝਣਾ, ਤੂੰ ਤਾਂ ਕਰਦਾ ਈ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਦਰ ਲੱਗੀ ਹੋਈ ਵੇ ਰਾਂਝਣਾ, ਤੂੰ ਤਾਂ ਕਰਦਾ ਈ ਵੇ। ਮੈਂ ਡੋਲੀ ਵਿੱਚੋਂ ਕੱਢੀ ਆਈ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ। ਵੇ ਬਸ਼ਗਨਾਂ ਈ ਕੀਤਾ ਵੇ ਰਾਂਝਣਾ, ਵੇ ਬਸ਼ਗਨਾਂ ਈ ਕੀਤਾ ਵੇ ਰਾਂਝਣਾ, ਵੇ ਮੈਂ ਤੇਰੇ ਦਰ ਲੱਗੀ ਹੋਈ ਵੇ ਰਾਂਝਣਾ, ਤੂੰ ਤਾਂ ਕਰਦਾ ਠੱਗੀਆਂ ਵੇ ਰਾਂਝਣਾ। ਵੇ ਮੈਂ ਡੋਲੀ ਵਿੱਚੋਂ ਕੱਢੀ ਆਈ ਪੈਰ ਵੇ, ਵੇ ਮੈਂ ਡੋਲੀ ਵਿੱਚੋਂ ਕੱਢੀ ਆਈ ਪੈਰ ਵੇ, ਮੈਂ ਤਾਂ ਤੇਰੀ ਮੰਗਦੀ ਆਂ ਖੈਰ ਵੇ। ਨੱਥਾਂ ਹੋਰ ਬਥੇਰੀਆਂ ਵੇ ਰਾਂਝਣਾ, ਨੱਥਾਂ ਹੋਰ ਬਥੇਰੀਆਂ।
ਦਿਆ, ਕਿੱਥੇ ਤੈਨੂੰ ਸਾਂਭ ਕੇ ਰੱਖਾਂ ਮੇਰੇ ਮਾਹੀ ਦੇ ਬਾਗ ਦਿਆ। ਕਿੱਥੇ ਤੈਨੂੰ ਸਾਂਭ ਕੇ ਰੱਖਾਂ ਮੇਰੇ ਮਾਹੀ ਦੇ ਬਾਗ ਦਿਆ। ਫੁੱਲ ਖਿੜਿਆ ਚਮੇਲੀ ਦਾ, ਫੁੱਲ ਖਿੜਿਆ ਚਮੇਲੀ ਦਾ, ਦਰਸ਼ਨ ਦਿਓ ਆ ਕੇ, ਜੀ ਨਾ ਲੱਗਦਾ ਅਕੇਲੀ ਦਾ। ਦਰਸ਼ਨ ਦਿਓ ਆ ਕੇ, ਜੀ ਨਾ ਲੱਗਦਾ ਅਕੇਲੀ ਦਾ।
ਹੋ ਗਏ ਛੋਟੇ, ਸ਼ਰਮ ਕਿੱਥੋਂ ਆਵੇ? ਰੋਟੀ ਹੋ ਗਈ ਬ੍ਰੈਡ, ਤਾਕਤ ਕਿੱਥੋਂ ਆਵੇ? ਫੁੱਲ ਹੋ ਗਏ ਪਲਾਸਟਿਕ ਦੇ, ਖੁਸ਼ਬੂ ਕਿੱਥੋਂ ਆਵੇ? ਖੁਸ਼ਬੂ ਕਿੱਥੋਂ ਆਵੇ? ਖੁਸ਼ਬੂ ਕਿੱਥੋਂ ਆਵੇ? ਚਿਹਰੇ ਹੋ ਗਏ ਮੇਕਅਪ ਦੇ, ਇੱਕ ਰੂਪ ਕਿੱਥੋਂ ਆਵੇ? ਭੋਜਨ ਹੋ ਗਏ ਹੋਟਲਾਂ ਦੇ, ਤਾਕਤ ਕਿੱਥੋਂ ਆਵੇ? ਪ੍ਰੋਗਰਾਮ ਹੋ ਗਏ ਕੇਬਲਾਂ ਦੇ, ਸੰਸਕਾਰ ਕਿੱਥੋਂ ਆਵੇ? ਆਦਮੀ ਹੋ ਗਏ ਪੈਸਿਆਂ ਦੇ, ਦਇਆ ਕਿੱਥੋਂ ਆਵੇ?
ਕੱਲਿਆਂ ਮੈਂ ਬਹਿ ਕੇ ਰੋਣਾ, ਰਾਤਾਂ ਨੂੰ ਭੁੱਲ ਗਿਆ ਸੌਣਾ, ਵੇਖਣ ਨੂੰ ਤਰਸਣ ਅੱਖੀਆਂ ਮੇਰੀਆਂ ਵੇ ਆ ਜਾ, ਅੱਜ ਵੀ ਉਡੀਕਾਂ ਮੈਨੂੰ ਤੇਰੀਆਂ ਵੇ ਆ ਜਾ, ਅੱਜ ਵੀ ਉਡੀਕਾਂ ਮੈਨੂੰ ਤੇਰੀਆਂ। ਪੈਸੇ ਦੇ ਪੁਜਾਰੀਆਂ ਨੂੰ ਸੱਜਣ ਬਣਾ ਕੇ ਬੜਾ ਤਾਈ ਦਿਲ ਤੇਰੇ ਨਾਲ ਲਾ ਕੇ ਨੀ ਜਿੰਦੇ, ਕੁਝ ਤੇ ਤੂੰ ਸੀ ਨਿਕੰਮੀ, ਕੁਝ ਐਸੇ ਘਰ ਵਿੱਚ ਜੰਮੀ, ਕੁਝ ਰੱਬ ਵੀ ਕਰ ਗਿਆ ਹੇਰਾ ਫੇਰੀਆਂ ਵੇ। ਆ ਜਾ, ਅੱਜ ਵੀ ਉਡੀਕਾਂ ਮੈਨੂੰ ਤੇਰੀਆਂ। ਕੱਲਿਆਂ ਮੈਂ ਬਹਿ ਕੇ ਰੋਣਾ, ਰਾਤਾਂ ਨੂੰ ਭੁੱਲ ਗਿਆ ਸੌਣਾ, ਵੇਖਣ ਨੂੰ ਤਰਸਣ ਅੱਖੀਆਂ ਮੇਰੀਆਂ ਵੇ। ਆ ਜਾ।
ਸੂਰੀ ਪੈਰੀ ਨਾ ਪੂਰੀ,
ਹਾਏ ਓ ਰੱਬਾ ਵੇ ਮੈਨੂੰ ਟੁਰਨਾ ਪਿਆ,
ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਪਾਰ ਨਾ ਜਾਣਾ, ਉਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ। ਹਾਏ ਰੱਬਾ ਵੇ ਸਾਨੂੰ ਟੁਰਨਾ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਜੱਗਾ ਤੇ ਪਾੜਾ ਉਹਨੇ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ ਵੇ, ਮਾਹੀਆ ਪੈਦਲ ਲੈ ਗਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਲੈ ਮੇਰਾ ਮਕਲਾ ਪਟੋਲਾ।
ਸਾਂਝੇ ਲੱਭਦੇ ਨਾ ਅੱਜ ਪਰਿਵਾਰ ਜੀ, ਕੱਲੇ ਕੱਲੇ ਅਸੀਂ ਹੁੰਦੇ ਆਂ ਖੁਆਰ ਜੀ। ਸਾਂਝੇ ਲੱਭਦੇ ਨਾ ਅੱਜ ਪਰਿਵਾਰ ਜੀ, ਕੱਲੇ ਕੱਲੇ ਅਸੀਂ ਹੁੰਦੇ ਆਂ ਖੁਆਰ ਜੀ। ਇੱਕ ਦੂਜੇ ਤੇ ਨਾ ਰਿਹਾ ਇਤਬਾਰ ਜੀ, ਮਾਤਾ ਪਿਤਾ ਨਾਲ ਰਹੇ ਟਾਵਾਂ ਟਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ। ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਮੀਆਂ ਬੀਵੀ ਪਰੇਸ਼ਾਨੀਆਂ 'ਚ ਘੁਲਦੇ। ਬੱਚੇ ਸਾਡੇ ਨੇ ਬੇਗਾਨਿਆਂ 'ਚ ਰੁਲਦੇ, ਮੀਆਂ ਬੀਵੀ ਪਰੇਸ਼ਾਨੀਆਂ 'ਚ ਘੁਲਦੇ, ਸਿਰ ਝੱਖੜ ਮੁਸੀਬਤਾਂ ਦੇ ਝੁਲਦੇ। ਪੰਡ ਦੁੱਖਾਂ ਵਾਲੀ ਕਿੱਥੇ ਜਾ ਕੇ ਲਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ। ਆਪਾਂ ਰੱਖੀਏ ਬਜ਼ੁਰਗਾਂ ਨੂੰ ਨਾਲ ਜੀ, ਆਪਾਂ ਰੱਖੀਏ ਬਜ਼ੁਰਗਾਂ ਨੂੰ ਨਾਲ ਜੀ, ਪੋਤੇ ਪੋਤੀਆਂ ਨੂੰ ਲੈਣਗੇ ਸੰਭਾਲ ਜੀ। ਅਸੀਸਾਂ ਨਾਲ ਆਪਾਂ ਹੋਣਾ ਮਾਲੋ ਮਾਲ ਜੀ, ਅਸੀਸਾਂ ਨਾਲ ਆਪਾਂ ਹੋਣਾ ਮਾਲੋ ਮਾਲ ਜੀ। ਕਿਤੋਂ ਮਿਲਦੀਆਂ ਮੁੱਲ ਨਾ ਦੁਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ। ਲਾਸਟ ਹੈ ਜੀ, ਕਈ ਅਸੀਂ ਪਰਿਵਾਰਾਂ 'ਚ ਰਹਿੰਦੇ ਹੋਏ ਵੀ ਕਈ ਵਾਰੀ ਇਕੱਲੇ ਆ ਬਹੁਤਿਆਂ ਘਰਾਂ 'ਚ। ਟੈਕਨੋਲੋਜੀ ਨੇ ਦੀਸ ਸਾਨੂੰ ਪੱਟਿਆ, ਟੈਕਨੋਲੋਜੀ ਨੇ ਦੀਸ ਸਾਨੂੰ ਪੱਟਿਆ ਤੇ ਛੱਜ ਵਿੱਚ ਪਾ ਕੇ ਹੈ ਛੱਟਿਆ।
ਟੈਕਨੋਲੋਜੀ ਨੇ ਦੀਸ਼ ਸਾਨੂੰ ਪੱਟਿਆ ਤੇ ਛੱਜ ਵਿੱਚ ਪਾ ਕੇ ਹੈ ਛੱਟਿਆ, ਇੱਕ ਦੂਜੇ ਤੋਂ ਸੰਬੰਧ ਸਾਡਾ ਕੱਟਿਆ। ਸਾਰੇ ਫੋਨ ਉੱਤੇ, ਸਾਰੇ ਫੋਨ ਉੱਤੇ ਕਿਹਨੂੰ ਮੈਂ ਬੁਲਾਵਾਂ ਦੋਸਤੋ, ਸਾਰੇ ਫੋਨ ਉੱਤੇ ਕਿਹਨੂੰ ਮੈਂ ਬੁਲਾਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ, ਅੱਜ ਕਿੱਥੋਂ ਪਿਆਰ ਮੈਂ ਲਿਆਵਾਂ ਦੋਸਤੋ।
ਮੈਲੀ ਨਾ ਜ਼ਮਾਨ ਬਾਬਲਾ ਧੀਆਂ ਪਰਦੇਸਣਾ, ਕਾਹਦਾ ਕਰਨ ਗੁਮਾਨ ਬਾਬਲਾ ਧੀਆਂ ਪਰਦੇਸਣਾ, ਕਾਹਦਾ ਕਰਦਾ ਗੁਮਾਨ ਬਾਬਲਾ ਧੀਆਂ ਪਰਦੇਸਣਾ। ਉੱਠ ਸਵੇਰੇ ਬਾਬਲ ਧਰਨੀ ਦਾਨ ਗਵਾਂ ਦਾ ਕਰਦਾ, ਪਰ ਧੀਆਂ ਨੂੰ ਤੋਰਨ ਵੇਲੇ ਲੱਪ ਲੱਪ ਹੰਝੂ ਭਰਦਾ। ਔਖਾ ਬੇਟੀਆਂ ਦਾ ਦਾਨ ਬਾਬਲਾ ਧੀਆਂ ਪਰਦੇਸਣਾ, ਕਾਹਦਾ ਕਰਦਾ ਗੁਮਾਨ ਬਾਬਲਾ ਧੀਆਂ ਪਰਦੇਸਣਾ।
ਲੈ ਦੱਸ, ਉੱਤੋਂ ਕਹਿੰਦਾ ਹੱਸ, ਲੈ ਦੱਸ। ਜਿਹਨੇ ਹੁਣ ਤੱਕ ਹਾਲ ਨਾ ਪੁੱਛਿਆ, ਉਹ ਕਹਿੰਦਾ ਏ ਦੱਸ, ਲੈ ਦੱਸ। ਅੱਖਾਂ ਨਾਲ ਪਿਆਉਂਦਾ ਹੋਇਆ ਪੁੱਛਣ ਲੱਗਾ ਬਸ, ਲੈ ਦੱਸ। ਅੱਖਾਂ ਚੋਂ ਤੀਰ ਚਲਾ ਕੇ ਮੈਨੂੰ ਆਖਣ ਲੱਗਾ ਨਸ, ਲੈ ਦੱਸ।
ਉਹਨਾਂ ਦੀ ਇਦਾਂ ਦੀ ਸ਼ਾਇਰੀ ਬੜੀ ਸੌਖੀ।
ਵਸ ਵਿੱਚ ਕਰਕੇ ਆਖਣ ਲੱਗਾ ਕੁਝ ਨਹੀਂ ਮੇਰੇ ਵੱਸ, ਲੈ ਦੱਸ।
ਦੇ ਬੱਚੇ ਸੀ, ਮੈਂ ਗੱਲ ਭਲੇ ਓਏ ਸਮੇਂ ਦੀ ਕਰਾਂ। ਸਿੱਧੇ ਸਾਦੇ ਲੋਕ ਦਿਲਾਂ ਦੇ ਵੀ ਸੱਚੇ ਸੀ, ਮੈਂ ਗੱਲ ਭਲੇ ਸਮੇਂ ਦੀ ਕਰਾਂ। ਬੋਹੜ ਵਾਲੀ ਛਾਵੇਂ ਤਾਂ ਮਹੱਲਾ।
ਫੁੱਲ ਟਾਹਣੀ ਤੋਂ ਫੁੱਲ ਟਹਿਣ ਵਿਛੋੜਾ ਪਾ ਛੱਡਿਆ, ਇੱਕ ਆਪਣਾ ਇਸ਼ਕ ਪੁਗਾਵਣ ਤੇ ਫੁੱਲ ਬੂਟੇ ਡਾਲਾਂ ਲਾਹ ਛੱਡਿਆ। ਇੱਕ ਪਿਆਰ ਦੀ ਕੀਤੀ ਕਦਰ ਨਹੀਂ, ਫੁੱਲ ਫੜ ਕੇ ਪਰਾਂ ਵਗਾ ਸੁੱਟਿਆ। ਇੱਕ ਜਾ ਚੜ੍ਹਿਆ ਫੁੱਲ ਮੰਦਰ ਅੰਦਰ, ਕਿਸੇ ਮੰਗਿਆ ਸੱਜਣ ਖੁਦਾ ਛੱਡਿਆ। ਇੱਕ ਰੱਖ ਛੱਡਿਆ ਫੁੱਲ ਵਿੱਚ ਕਬਰਾਂ ਨਾ।
ਕਟੋਰੀ ਨੂੰ, ਜਿਸ ਦਾ ਨੀਲਾ ਬਾਣਾ, ਯਾਦ ਕਰ ਨੰਦ ਕਿਸ਼ੋਰੀ ਨੂੰ। ਸੰਗ ਕਰੀ ਅਣਜਾਣਾ, ਨਾ ਪੀ ਭੰਗ ਕਟੋਰੀ ਨੂੰ।
ਜਿਸ ਦਾ ਨੀਲਾ ਬਾਣਾ ਯਾਦ ਕਰ ਨੰਦ ਕਿਸ਼ੋਰੀ ਨੂੰ। ਉਸ ਤੋਂ ਬਿਨਾਂ ਨੀ ਸਰਨਾ, ਪੁੱਛ ਲੈ ਵੇਦ ਕੁਰਾਨਾਂ ਨੂੰ। ਵੇਦ ਕੁਰਾਨਾਂ ਤੇ ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ। ਹੁਸਨ ਜਵਾਨੀ ਮਾਪੇ ਮਿਲਦੇ ਨਾ ਦੁਕਾਨਾਂ ਤੇ। ਮਾਤਾ ਦੇ ਵੱਲ ਵੇਖ ਕੇ ਬੱਚੇ ਸੀਸ ਝੁਕਾਉਂਦੇ ਨੇ। ਮਾਤਾ ਦੇ ਵੱਲ ਵੇਖ ਕੇ ਬੱਚੇ ਸੀਸ ਝੁਕਾਉਂਦੇ ਆ। ਆਪ ਤਾਂ ਪੈਂਦੀ ਗਿੱਲੇ ਪੁੱਤ ਨੂੰ ਸੁੱਕੇ ਪਾਉਂਦੀ ਆ। ਆਪ ਤਾਂ ਪੈਂਦੀ ਗਿੱਲੇ ਪੁੱਤ ਨੂੰ ਸੁੱਕੇ ਪਾਉਂਦੀ ਆ।
ਜਿੱਥੇ ਹੱਕ ਸਾਡੇ ਦੀ ਗੱਲ ਤੁਰਦੀ, ਹਰ ਥਾਂ ਹਰ ਹਾਲ ਰਹੇ। ਅਸੀਂ ਜਿੱਥੇ ਜਿੱਥੇ ਜਾਈਏ, ਮਾਂ ਬੋਲੀ ਵੀ ਨਾਲ ਰਹੇ, ਮਾਂ ਬੋਲੀ ਵੀ ਨਾਲ ਰਹੇ, ਮਾਂ ਬੋਲੀ ਵੀ ਨਾਲ ਰਹੇ। ਪਹਿਲੀ ਵਾਰੀ ਮਾਂ ਬੋਲੀ ਵਿੱਚ ਮਾਂ ਬੋਲਿਆ ਮੈਂ, ਮਾਲਕ ਨੇ ਦਿੱਤੀ ਜ਼ਿੰਦਗੀ ਉਹ ਤਾਂ ਬੋਲਿਆ ਮੈਂ। ਗੁਰਮੁਖੀ ਦੇ ਅੱਖਰ ਸਾਨੂੰ ਭਾਲ ਰਹੇ। ਅਸੀਂ ਜਿੱਥੇ ਜਿੱਥੇ ਵੀ ਜਾਈਏ, ਮਾਂ ਬੋਲੀ ਵੀ ਨਾਲ ਰਹੇ, ਮਾਂ ਬੋਲੀ ਵੀ ਨਾਲ ਰਹੇ। ਐਵੇਂ ਵੀਰੋ ਮਨਾਂ ਵਿੱਚ ਫਰਕ ਨਾ ਪਾ ਲਈਏ, ਘਰ ਸਾਡੇ ਦਾ
ਪੈਰਾਂ ਦੇ ਵਿੱਚ ਜੰਨਤ ਜਿਸਦੇ, ਸਿਰ ਤੇ ਠੰਡੀਆਂ ਛਾਵਾਂ, ਅੱਖਾਂ ਦੇ ਵਿੱਚ ਨੂਰ ਖੁਦਾ ਦਾ, ਮੁਖ ਤੇ ਰਹਿਣ ਦੁਆਵਾਂ। ਗੋਦੀ ਦੇ ਵਿੱਚ ਮਮਤਾ ਵਸਦੀ, ਦਾਮਨ ਵਿੱਚ ਫਿਜ਼ਾਵਾਂ, ਜਿਨ੍ਹਾਂ ਕਰਕੇ ਦੁਨੀਆ ਦੇਖੀ, ਉਹ ਰਹਿਣ ਸਲਾਮਤ ਮਾਵਾਂ। ਧੰਨਵਾਦ।
ਕਿ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਜਦੋਂ ਮੈਂ ਆਈ ਸੀ ਤਾਂ ਪਿਛਲੇ ਸਾਲ ਆਏ ਸੀ ਅਸੀਂ, ਉਦੋਂ ਪਹਿਲਾਂ ਅਸੀਂ ਬਰੈਂਪਟਨ ਵੀ ਆਏ ਸੀਗੇ, ਪਰ ਸਾਨੂੰ ਸਾਰਾ ਦਿਨ ਟਾਈਮ ਪਾਸ ਕਰਨ ਲਈ ਕੁਝ ਨਹੀਂ ਸੀ ਹੁੰਦਾ, ਬਸ ਗੁਰਦੁਆਰਾ ਸਾਹਿਬ ਚੱਲ ਜਾਂਦੀਆਂ ਸੀ ਜਾਂ ਕਦੇ ਮਾਲ ਵਗੈਰਾ ਜਾ ਆਈਆਂ ਸੀ ਕਜ਼ਨਸ ਇਕੱਠੀਆਂ ਹੋ ਕੇ। ਤੇ ਇੱਥੇ ਆ ਕੇ ਮੈਨੂੰ ਲੱਗਦਾ ਹੁੰਦਾ ਸੀ ਕਿ ਬਸ ਇਹੀ ਜ਼ਿੰਦਗੀ ਜੀ ਹੈ ਕਿ ਬੱਚਿਆਂ ਨੂੰ ਸਕੂਲੋਂ ਛੱਡਤਾ, ਲੈ ਲਿਆ, ਤੇ ਜਾਂ ਜਿਵੇਂ ਲਾਇਬ੍ਰੇਰੀ ਚ ਲੈ ਆਉਂਦੀ ਸੀ ਉਹਨਾਂ ਨੂੰ, ਕੋਈ ਬੁੱਕਸ ਵਗੈਰਾ ਲੈ ਜਾਂਦੇ ਸੀਗੇ। ਫਿਰ ਮੈਨੂੰ ਜਦੋਂ ਆਂਟੀ ਨੇ ਪ੍ਰੋਗਰਾਮ ਬਾਰੇ ਦੱਸਿਆ ਸੀ, ਮੈਨੂੰ ਬੜਾ ਵਧੀਆ ਲੱਗਿਆ। ਤੇ ਪਰ ਇੱਥੇ ਆ ਕੇ ਮੈਨੂੰ ਹੋਰ ਵੀ ਵਧੀਆ ਲੱਗਿਆ ਜਦੋਂ ਮੈਂ ਸਾਰੇ
ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦਿੰਦਾ ਜਾ, ਸੰਦੇਸ਼ਾ ਦਿੰਦਾ ਜਾ, ਮੇਰੀਆਂ ਹਾਂ ਦਿੰਦਾ ਜਾ। ਮੇਰੇ ਪ੍ਰੀਤਮ ਨੂੰ ਸੰਦੇਸ਼ਾ ਦਿੰਦਾ।
ਅੱਜ ਜਦ ਘੁੱਗੀ ਤੋਂ ਆਈਆਂ ਵੇ, ਸੁੱਖੀਆਂ ਸੀ ਸੁੱਖਾਂ ਸੌ ਸੌ ਵੇ, ਸਾਡੇ ਪਿਆਰ ਦਾ ਖਿੜ ਜਾਏ ਫੁੱਲ ਅੜਿਆ ਵੇ। ਤੈਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਮੈਂ ਨਾ ਸਕਦੀ ਭੁੱਲ ਅੜਿਆ ਵੇ, ਪਰ ਮੈਂ ਨਾ ਸਕਦੀ ਭੁੱਲ ਅੜਿਆ। ਓ ਕਦੀ ਕਿਹਾ ਸੁਲੇਖਾ ਉਤਸਵ ਦੀ, ਕਦੀ ਪਰੀ ਅਰਸ਼ ਦੀ ਕਹਿੰਦਾ ਸੀ, ਸੱਜਰਾ ਸੀ ਆਪਣਾ ਪਿਆਰ ਜਦੋਂ ਨਿੱਤ ਰੂਪ ਸਲੋਂਦਾ ਰਹਿੰਦਾ ਸੀ। ਉਹ ਪਹੁੰਚਿਆ ਸੀ ਮੇਰੇ ਤੱਕ ਤੂੰ ਵੇ, ਪਹੁੰਚਿਆ ਸੀ ਮੇਰੇ ਤੱਕ ਤੂੰ ਵੇ ਸਿਫਤਾਂ ਦੇ ਵੰਨ ਵੰਨ ਫੁੱਲ ਅੜਿਆ, ਤੈਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਮੈਂ ਨਾ ਸਕਦੀ ਭੁੱਲ ਅੜਿਆ, ਪਰ ਮੈਂ ਨਾ ਸਕਦੀ ਭੁੱਲ ਅੜਿਆ। ਉਹ ਕਈ ਵਾਰੀ ਰੁੱਸ ਵੀ ਜਾਂਦੇ ਸੀ, ਕਦੀ ਤੂੰ ਸੱਜਣਾ ਕਦੀ ਮੈਂ ਸੱਜਣਾ। ਕਈ ਵਾਰੀ ਰੁੱਸ ਵੀ ਜਾਂਦੇ ਸੀ, ਕਦੀ ਤੂੰ ਸੱਜਣਾ ਕਦੀ ਮੈਂ ਸੱਜਣਾ। ਕਦੀ ਬਿਨਾਂ ਮਨਾਇਆ ਨਿਖੜਨਾ, ਭਾਵੇਂ ਹੱਸ ਕੇ ਕਹਿਣਾ ਹੂੰ ਸੱਜਣਾ, ਭਾਵੇਂ ਹੱਸ ਕੇ ਕਹਿਣਾ ਹੂੰ ਸੱਜਣਾ। ਮੈਨੂੰ ਭੁੱਲ ਗਿਆ ਹੁਣ।
ਜੀਵਨ ਦੀਆਂ ਸ਼ਾਮਾਂ ਪੈ ਗਈਆਂ, ਕਈ ਗੱਲਾਂ ਦਿਲ ਵਿੱਚ ਰਹਿ ਗਈਆਂ। ਜੀਵਨ ਦੀਆਂ ਸ਼ਾਮਾਂ ਪੈ ਗਈਆਂ, ਕਈ ਗੱਲਾਂ ਦਿਲ ਵਿੱਚ ਰਹਿ ਗਈਆਂ, ਕਈ ਕੰਮ ਅਣਕੀਤੇ ਰਹਿ ਗਏ ਨੇ, ਕਈ ਮਾਫੀ ਮੰਗਣ ਵਾਲੀਆਂ। ਉਹ ਮੇਲੇ ਫਿਰ ਲੱਗੇ ਹੀ ਨਾ, ਉਹ ਮੇਲੇ ਫਿਰ ਲੱਗੇ ਹੀ ਨਾ, ਜਿਨ੍ਹਾਂ ਤੇ ਬੰਨ੍ਹ ਕੇ ਜਾਣਾ ਸੀ। ਬਸ ਚਿੱਟੀਆਂ ਹੀ ਰਹਿ ਗਈਆਂ ਨੇ ਉਹ ਪੱਗਾਂ ਰੰਗਣ ਵਾਲੀਆਂ। ਉਹ ਮੇਲੇ ਫਿਰ ਲੱਗੇ ਹੀ ਨਾ, ਜਿਨ੍ਹਾਂ ਤੇ ਬੰਨ੍ਹ ਕੇ ਜਾਣਾ ਸੀ। ਬਸ ਚਿੱਟੀਆਂ ਹੀ ਰਹਿ ਗਈਆਂ ਨੇ ਉਹ ਪੱਗਾਂ ਰੰਗਣ ਵਾਲੀਆਂ ਵੀ। ਪਰ ਹੈ ਕੁਝ ਗੱਲਾਂ ਦਾ ਮਾਣ ਵੀ ਹੈ, ਪਰ ਹੈ ਕੁਝ ਗੱਲਾਂ ਦਾ ਮਾਣ ਵੀ ਹੈ, ਜੋ ਸੁਣੀਆਂ, ਕਹੀਆਂ, ਕੀਤੀਆਂ ਨੇ। ਸੀਨੇ ਵਿੱਚ ਲੱਥਣ ਵਾਲੀਆਂ ਵੀ, ਰੂਹਾਂ ਨੂੰ ਰੰਗਣ ਵਾਲੀਆਂ। ਸੀਨੇ ਵਿੱਚ ਲੱਥਣ ਵਾਲੀਆਂ ਵੀ, ਰੂਹਾਂ ਨੂੰ ਰੰਗਣ ਵਾਲੀਆਂ ਵੀ। ਇਹ ਅੰਧੀ ਰਈਅਤ ਭਟਕ ਰਹੀ, ਰਈਅਤ ਮਤਲਬ ਦੁਨੀਆ, ਇਹ ਅੰਧੀ ਰਈਅਤ ਭਟਕ ਰਹੀ, ਇਹ ਅੰਦਰੋਂ ਜੋਤ ਸਰੂਪ ਵੀ ਹੈ। ਜੇ ਅੰਦਰੋਂ ਕੋਈ ਆਵਾਜ਼ ਦੇ, ਇਹ ਸੰਗਤ ਬਣ ਜੁੜ ਜਾਂਦੀਆਂ ਨੇ। ਇਹ ਅੰਧੀ ਰਈਅਤ ਭਟਕ ਰਹੀ, ਇਹ ਅੰਦਰੋਂ ਜੋਤ ਸਰੂਪ ਵੀ ਹੈ। ਜੇ ਅੰਦਰੋਂ ਕੋਈ ਆਵਾਜ਼ ਦੇ, ਇਹ ਸੰਗਤ ਬਣ ਜੁੜ ਜਾਂਦੀਆਂ ਨੇ। ਇਹ ਭੀੜਾਂ ਲੱਗਣ ਵਾਲੀਆਂ ਵੀ। ਜੀਵਨ ਦੀਆਂ ਸ਼ਾਮਾਂ ਪੈ ਗਈਆਂ। ਸੋ ਸਾਡੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਅਸੀਂ ਇੱਕ ਇਹੋ ਜਿਹਾ ਪਲੇਟਫਾਰਮ ਦਿੰਦੇ ਹਾਂ, ਜਿਸ ਪਲੇਟਫਾਰਮ ਤੇ ਸਾਡੀਆਂ ਭੈਣਾਂ ਬੜੇ ਮਾਣ ਦੇ ਨਾਲ ਆਉਂਦੀਆਂ, ਜੋ ਜੀ ਕਰੇ ਬੋਲਦੀਆਂ।
ਹੁਣ ਜੇ ਨਹੀਂ ਆਉਂਦੇ, ਘਰ ਬੈਠੇ ਹੁੰਦੇ ਆ, ਕਈ ਵਾਰ ਮਿਸ ਹੋ ਜਾਂਦੀ, ਕਿਤੇ ਜਾਣਾ ਆਉਣਾ ਪੈਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਮੈਂ ਹੁਣੇ ਤੁਹਾਨੂੰ ਦੱਸਣ ਲੱਗੀ, ਜਿਹੜੇ ਹੁਣ ਮਿਲਣ ਆਏ ਸੀਗੇ, ਉਹ ਮੁਸਲਿਮ ਕਮਿਊਨਿਟੀ ਐਸੋਸੀਏਸ਼ਨ ਦੇ ਉਜ਼ਮਾ ਖਾਨ ਸੀ। ਇਹ ਉਜ਼ਮਾ ਖਾਨ ਦੇ ਨਾਲ ਪਹਿਲਾਂ ਵੀ ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ। ਤੁਹਾਨੂੰ ਯਾਦ ਹੈ ਜਦੋਂ ਇੱਥੇ ਬੈਠ ਕੇ ਆਪਾਂ
ਮੇਰੇ ਹੱਥ ਪਟੋਲੇ ਟੁੱਟ ਗਈ ਯਾਰੀ ਤੋਂ, ਗੱਲ ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ, ਗੱਲ ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ, ਗੱਲ ਬਿਨਾਂ ਨਾ ਬੋਲੇ ਟੁੱਟ ਗਈ ਯਾਰੀ ਤੋਂ। ਪਟਿਆਲੇ ਲੰਘੀ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ।
ਗੁਰਚਰਨ ਕੌਰ ਥਿੰਦ ਮੈਡਮ, ਤੁਹਾਡਾ ਸਵਾਗਤ ਹੈ Shivalik TV Channel ਤੇ ਜੀ।
ਮਿਹਰਬਾਨੀ।
ਤੇ ਤੁਸੀਂ ਇਸ ਸਭਾ ਦੇ ਕੋਆਰਡੀਨੇਟਰ ਹੋ। ਅੱਜ ਕੈਲਗਰੀ ਵੁਮੈਂਨ ਕਲਚਰਲ ਐਸੋਸੀਏਸ਼ਨ ਦੀ ਮੀਟਿੰਗ ਸੀ ਫਰਵਰੀ ਮਹੀਨੇ ਦੀ, ਇਹ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਰਹੀ ਮੀਟਿੰਗ?
ਮੀਟਿੰਗ ਬਹੁਤ ਵਧੀਆ ਰਹੀ ਸ਼ਿਵਾਲਿਕ ਟੀਵੀ। ਤਾਂ ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਡੇ ਇਸ ਜਿਹੜੀ ਕਵਰੇਜ ਕਰਦੇ ਹੋ।
ਜੀ।
ਤੇ ਫਰਵਰੀ ਦੀ ਮੀਟਿੰਗ ਦੇ ਕਈ ਮੁੱਦੇ ਸੀਗੇ ਜਿਨ੍ਹਾਂ ਦੇ ਉੱਪਰ ਗੱਲਬਾਤ ਹੋਈ ਹੈ। ਹਾਜ਼ਰੀ ਬੇਸ਼ੱਕ ਥੋੜ੍ਹੀ ਜਿਹੀ ਐਤਕੀ ਘੱਟ ਸੀਗੀ, ਪਰ ਕੁਆਲਿਟੀ ਪ੍ਰੋਗਰਾਮ ਬਹੁਤ ਵਧੀਆ ਹੋਇਆ।
ਜੀ।
ਸਾਰੀਆਂ ਭੈਣਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ। ਤੇ ਜੇ ਮੈਂ ਆਪਣੇ ਬਾਰੇ ਕਹਾਂ ਤਾਂ ਮੈਂ 2.5 ਮਹੀਨਿਆਂ ਬਾਅਦ ਇੰਡੀਆ ਤੋਂ ਆਈ ਹਾਂ।
ਜੀ, ਤੁਸੀਂ ਪਾਕਿਸਤਾਨੀ ਫੇਰੀ ਤੋਂ ਆਏ ਹੋ ਜੀ, ਉੱਥੇ ਲਹਿੰਦੇ ਪੰਜਾਬ ਦੇ ਵਿੱਚ ਲਾਹੌਰ ਕਾਨਫਰੰਸ 'ਚ ਸ਼ਿਰਕਤ ਕਰਕੇ ਆਏ ਹੋ, ਤੇ ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ ਸੰਖੇਪ 'ਚ।
ਤੇ ਉੱਥੇ ਜੀ ਬਿਲਕੁਲ, ਮੈਂ ਲਾਹੌਰ ਕਾਨਫਰੰਸ ਦੇ ਵਿੱਚ, ਮੈਨੂੰ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਜਿਹੜੀ ਲਾਹੌਰ ਵਿਖੇ ਹੋਈ ਹੈ, ਇਹ ਨਵੰਬਰ 18, 19, 20 ਨੂੰ ਸੀਗੀ, ਉਹਦੇ ਵਿੱਚ ਮੈਨੂੰ ਮੌਕਾ ਮਿਲਿਆ ਜਾਣ ਦਾ।
ਜੀ।
ਬਹੁਤ ਉਸਾਰੂ ਕਾਨਫਰੰਸ ਸੀਗੀ, ਜਿਹਦੇ ਵਿੱਚ ਲਹਿੰਦੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੰਜਾਬ, ਪੰਜਾਬੀ ਬੋਲੀ ਤੇ ਪੰਜਾਬੀਅਤ ਦੀ ਗੱਲ ਜਿਹੜੀ ਆ ਉਹ ਬਹੁਤ ਜ਼ੋਰ ਸ਼ੋਰ ਦੇ ਨਾਲ ਕੀਤੀ ਗਈ।
ਜੀ।
ਬੜੇ ਵਧੀਆ ਪੈਨਲ ਡਿਸਕਸ਼ਨ ਸੀਗੇ ਜਿਹੜੇ ਰਾਜਨੀਤਿਕ ਮਸਲਿਆਂ ਦੇ ਉੱਪਰ ਵੀ ਸੀ, ਮੀਡੀਆ ਦੇ ਉੱਪਰ ਵੀ ਸੀਗੇ। ਔਰਤਾਂ ਦੇ ਨਾਲ ਖਾਸ ਤੌਰ ਤੇ ਇੱਕ ਪੈਨਲ ਡਿਸਕਸ਼ਨ ਸੀਗੀ ਪੰਜਾਬੀ ਸੁਆਣੀ ਵਿੱਚ ਨਾਬਰੀ ਦੀ ਰੀਤ, ਜਿਹਦੇ ਵਿੱਚ ਮੈਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ।
ਜੀ।
ਸੋ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੇ ਬਹੁਤ ਜ਼ਿਆਦਾ ਪੰਜਾਬੀ ਵਾਸਤੇ ਚੰਗੀ ਤਗੜੀ ਗੱਲਬਾਤ ਹੋਈ ਹੈ। ਬਹੁਤ ਵਧੀਆ ਕਾਨਫਰੰਸ ਦਾ ਮੇਰਾ ਤਜਰਬਾ ਰਿਹਾ।
ਜੀ, ਤੁਹਾਨੂੰ Shivalik TV Channel ਤੇ ਦੇਸ਼ ਵਿਦੇਸ਼ 'ਚ ਦੇਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਆਪਣੀਆਂ ਭੈਣਾਂ ਨੂੰ?
ਆਪਣੀਆਂ ਭੈਣਾਂ ਨੂੰ ਤਾਂ ਮੈਂ ਇਹ ਕਹੂੰਗੀ ਕਿ ਸਾਡੀ ਸਭਾ ਦੇ ਵਿੱਚ ਸਾਰੀਆਂ ਭੈਣਾਂ ਨੂੰ ਜੀ ਆਇਆਂ ਨੂੰ, ਸਵਾਗਤ ਹੈ। ਅਸੀਂ ਇੱਕ ਅਜਿਹਾ ਪਲੇਟਫਾਰਮ ਪ੍ਰਦਾਨ ਕਰਦੇ ਹਾਂ ਜਿੱਥੇ ਭੈਣਾਂ ਆਪਣੇ ਮਨ ਦੀ ਗੱਲ ਕਰ ਸਕਦੀਆਂ।
ਜੀ।
ਉਹ
ਜੀ, ਬਾਕੀ ਔਰਤਾਂ ਲਈ ਕੀ ਸੁਨੇਹਾ ਦਿਓਗੇ, ਆਮ ਸਾਰੀ ਦੁਨੀਆ ਦੀਆਂ ਔਰਤਾਂ ਲਈ?
ਸਾਰੀ ਦੁਨੀਆ ਦੀ ਔਰਤਾਂ ਲਈ ਮੈਂ ਇਹ ਕਹੂੰਗੀ ਕਿ ਆਈਸੋਲੇਟ ਹੋ ਕੇ ਨਾ ਬੈਠੋ, ਕਦੇ ਵੀ ਇਕੱਲੀਆਂ ਨਾ ਹੋਵੋ, ਇੱਕ ਦੂਜੀ ਦਾ ਸਾਥ ਲੱਭੋ, ਕਿਉਂਕਿ ਜਿਹੜਾ ਪੀਅਰ ਗਰੁੱਪ ਪਾਰਟੀਸਪੇਸ਼ਨ ਹੁੰਦੀ ਹੈ ਨਾ, ਉਹ ਤੁਹਾਡਾ ਬਹੁਤ ਮੋਰੇਲ ਹਾਈ ਕਰਦੀ ਹੈ।
ਜੀ। ਜੀ।
ਸੋ ਪੂਰੀ ਦੁਨੀਆ ਦੀਆਂ ਔਰਤਾਂ ਲਈ ਸੁਨੇਹਾ ਹੈ ਕਿ ਬੰਦ ਕਮਰੇ ਵਿੱਚ ਰਹਿਣ ਦੀ ਬਜਾਏ ਆਓ ਆਪਣਾ ਗੁਆਂਢ ਦੀ ਭੈਣ ਦੇ ਨਾਲ ਮਿਲੀਏ ਤੇ ਆਓ ਆਪਾਂ ਰਲ ਮਿਲ ਕੇ ਬੈਠ ਕੇ ਸੁਚਾਰੂ ਗੱਲਾਂ ਕਰੀਏ।
ਜੀ, ਧੰਨਵਾਦ। ਮਨਿੰਦਰ ਜੀ, ਤੁਹਾਡਾ Shivalik TV Channel ਤੇ ਸਵਾਗਤ ਹੈ। ਤੁਸੀਂ ਇਸ ਸਭਾ ਦੇ ਵਿੱਚ ਨੌਜਵਾਨ ਮੈਂਬਰ ਹੋ ਕੈਲਗਰੀ ਵੁਮੈਂਨ ਕਲਚਰਲ ਐਸੋਸੀਏਸ਼ਨ ਦੇ ਵਿੱਚ। ਤੁਸੀਂ ਇਸ ਸਭਾ ਦੇ ਵਿੱਚ ਕਦੋਂ ਆਉਣਾ ਸ਼ੁਰੂ ਕੀਤਾ ਤੇ ਤੁਹਾਡਾ ਕੀ ਤਜਰਬਾ ਰਿਹਾ, ਕੀ ਕਹਿਣਾ ਚਾਹੋਗੇ ਇਸ ਸਭਾ ਦੇ ਬਾਰੇ ਵਿੱਚ?
ਮੈਂ ਕੈਲਗਰੀ ਵੁਮੈਂਨ ਕਲਚਰਲ ਐਸੋਸੀਏਸ਼ਨ ਨੂੰ ਤਕਰੀਬਨ 3 ਮਹੀਨੇ ਪਹਿਲਾਂ ਅਟੈਂਡ ਕੀਤਾ।
ਜੀ।
ਸੋ ਇਸ ਵਾਰੀ ਮੇਰਾ ਤੀਜੀ ਵਾਰੀ ਆਉਣਾ ਸੀਗਾ।
ਜੀ।
ਮੈਨੂੰ ਬਹੁਤ ਮਜ਼ਾ ਆਇਆ। ਸਾਰੇ ਲੇਡੀਜ਼ ਨੂੰ ਦੇਖ ਕੇ ਮੈਨੂੰ ਇਹ ਖੁਸ਼ੀ ਹੋਈ ਕਿ ਬਹੁਤ ਜ਼ਿੰਦਾ ਦਿਲ ਲੇਡੀਜ਼ ਨੇ, ਆਪਣਾ ਚੰਗਾ ਮਨ ਪਰਚਾਵਾ ਕਰਦੀਆਂ ਨੇ।
ਜੀ।
ਬਹੁਤ ਵਧੀਆ ਲੱਗਦਾ ਹੈ ਇੱਥੇ ਆ ਕੇ। 2 ਘੰਟੇ ਕਿੱਦਾਂ ਨਿਕਲ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ।
ਜੀ, ਤੁਹਾਨੂੰ ਕੋਈ ਸਿੱਖਣ ਨੂੰ ਵੀ ਮਿਲਿਆ ਇਹਨਾਂ ਸੀਨੀਅਰ ਲੇਡੀਜ਼ ਤੋਂ?
ਸਿੱਖਣ ਨੂੰ ਸਾਰਿਆਂ ਨਾਲੋਂ ਵੱਡੀ ਸਿੱਖ ਮੇਰੇ ਲਈ ਇਹੀ ਹੈ ਕਿ ਮੈਂ ਜਿੰਦਾ ਦਿਲੀ ਸਿੱਖ ਰਹੀ ਹਾਂ।
ਜੀ।
ਮੈਂ ਚਾਹੁੰਦੀ ਹਾਂ ਕਿ ਜਦੋਂ ਮੈਂ ਵੀ ਜ਼ਿੰਦਗੀ ਦੇ ਉਸ ਪੜਾਅ 'ਚ ਹੋਵਾਂ ਤਾਂ ਮੇਰੇ ਵਿੱਚ ਵੀ ਇੰਨੀ ਜਿੰਦਾ ਦਿਲੀ ਹੋਵੇ, ਮੈਂ ਹਮੇਸ਼ਾ ਖੁਸ਼ ਰਵਾਂ, ਤੰਦਰੁਸਤ ਰਵਾਂ।
ਜੀ। ਜੀ, ਤੁਸੀਂ ਆਪਣੀ ਉਮਰ ਦੀਆਂ ਭੈਣਾਂ ਨੂੰ ਤੇ ਹੋਰ ਔਰਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਜ਼ਰੂਰ ਇੱਥੇ ਸ਼ਿਰਕਤ ਕਰੋ, ਬਹੁਤ ਮਜ਼ਾ ਆਉਂਦਾ ਹੈ, ਕੁਛ ਨਵਾਂ ਸਿੱਖਣ ਨੂੰ ਮਿਲਦਾ, ਇੱਕ ਚੰਗਾ ਸਮਾਂ ਬਤੀਤ ਕਰਨ ਦਾ ਤਰੀਕਾ ਹੈ ਆਪਣਾ, ਹੈ ਨਾ?
ਜੀ। ਜੀ। ਜੀ।
ਕੁਛ ਨਾ ਕੁਛ ਨਵਾਂ ਐਡ ਕਰੋ ਆਪਣੀ ਲਾਈਫ ਦੇ ਵਿੱਚ, ਆਪਣੇ, ਹਾਂਜੀ, ਬਜ਼ੁਰਗਾਂ ਨਾਲ ਜੁੜੋ, ਉਹਨਾਂ ਤੋਂ ਬਹੁਤ ਕੁਝ ਸਿੱਖੋ।
ਜੀ। ਜੀ, ਧੰਨਵਾਦ।
Thank you.